ਤਰੀਕ ਨੂੰ ਹੋਣ ਵਾਲੀਆਂ ਪਾਰਲੀਮੈਂਟਰੀ ਚੋਣਾਂ ਦੇ ਮੱਦੇਨਜ਼ਰ ਅੱਜ ਇੱਕ ਮੀਟਿੰਗ ਇੱਥੇ ਮੋਗਾ ਦੇ ਵਿੱਚ ਕੀਤੀ ਗਈ, ਜਿਸ ਦੇ ਵਿੱਚ ਅ, ਫਰੀਦਕੋਟ ਰੇਂਜ ਦੇ ਸਾਰੇ ਐਸਐਸਪੀਜ਼ ਔਰ ਡੀਆਈਜੀ ਸਾਹਿਬ, ਆਈਜੀ ਸਾਹਿਬ ਔਰ ਅ, ਫਿਰੋਜ਼ਪੁਰ ਰੇਂਜ ਦੇ ਸਾਰੇ ਐਸਐਸਪੀਜ਼ ਔਰ ਡੀਆਈਜੀ ਸਾਹਿਬ ਇੱਥੇ ਸ਼ਾਮਿਲ ਹੋਏ। ਇਸ ਤੋਂ ਇਲਾਵਾ ਜਿੰਨੇ ਸਾਡੇ ਪੈਰਾਮਿਲਟਰੀ ਆਫਸਰ ਫੋਰਸਸ ਦੇ ਆਫਸਰਸ ਨੇ, ਉਹ ਵੀ ਇਸ ਮੀਟਿੰਗ ਦੇ ਵਿੱਚ ਆਏ। ਇਸ ਦਾ ਮੇਨ ਮਕਸਦ ਸੀ ਕਿ ਜਿਹੜੀ ਸਾਡੀ ਪੋਲ ਪ੍ਰੀਪੇਅਰਡਨੈਸ ਹੈ, ਜਿਹੜੀ ਸਾਡੀ ਇਲੈਕਸ਼ਨ ਦੀ ਤਿਆਰੀ ਹੈ on the day of poll and in run up to the polls, ਇਸ ਦੀ ਸਾਰਿਆਂ ਦੀ ਸਮੀਖਿਆ ਕੀਤੀ ਗਈ। ਜਿਹੜੇ ਸੁਰੱਖਿਆ ਪ੍ਰਬੰਧ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਔਰ ਸਾਡੇ ਜ਼ਿਲ੍ਹਿਆਂ ਦੇ ਵਿੱਚ ਚੋਣ ਦੇ ਮੱਦੇਨਜ਼ਰ ਕੀਤੇ ਹੋਏ ਆ, ਉਹਨਾਂ ਬਾਰੇ ਉਸ ਦੀ ਸਮੀਖਿਆ ਕੀਤੀ ਗਈ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਹਦਾਇਤਾਂ ਨੂੰ ਸਾਰੇ ਅਫਸਰਾਂ ਨਾਲ ਸਾਂਝਾ ਕੀਤਾ ਗਿਆ ਔਰ ਇਹ ਇਨਸ਼ੋਰ ਕੀਤਾ ਗਿਆ ਕਿ ਉਸ ਦੀ ਇਨ ਪਿਨ ਕੰਪਲਾਈਂਸ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਹੁਣ ਤੱਕ ਸਾਡੇ ਕੋਲ ਪੰਜਾਹ ਕੰਪਨੀ ਪੈਰਾਮਿਲਟਰੀ ਫੋਰਸਸ ਦੀ ਆ ਚੁੱਕੀਆਂ ਹਨ, ਜਿਹੜੀ ਅਸੀਂ ਵੱਖ-ਵੱਖ ਜ਼ਿਲ੍ਹਿਆਂ ਨੂੰ ਪੱਚੀ ਛੱਬੀ ਕੰਪਨੀ ਆ ਚੁੱਕੀਆਂ ਹਨ ਔਰ ਪਰਸੋਂ ਸਾਡੇ ਕੋਲ ਹੋਰ ਚੌਵੀ ਕੰਪਨੀਆਂ ਆ ਜਾਣਗੀਆਂ। ਸੋ ਇਸ ਤਰ੍ਹਾਂ ਇਹ ਫੋਰਸ ਆਣੀ ਸ਼ੁਰੂ ਹੋ ਗਈ ਹੈ। ਲਗਭਗ ਦੋ ਸੌ ਅਠਾਨਵੇਂ ਕੰਪਨੀਆਂ ਸਾਨੂੰ ਚੋਣਾਂ ਲਈ ਮਿਲ ਰਹੀਆਂ ਨੇ ਔਰ ਇਹ ਜਿਹੜੇ ਕਿ ਸਾਡੇ ਪੋਲਿੰਗ ਬੂਥਾਂ ਦੇ ਉੱਤੇ, ਸੰਵੇਦਨਸ਼ੀਲ ਇਲਾਕਿਆਂ 'ਚ ਔਰ ਕਿਊ ਆਰ ਟੀ ਦੇ ਵਜੋਂ ਇਸਤੇਮਾਲ ਕੀਤੀਆਂ ਜਾਣਗੀਆਂ। ਸਾਡੇ ਇੰਟਰ ਜਿਹੜੇ ਸਾਡੇ ਦਸ ਜ਼ਿਲ੍ਹੇ ਇੰਟਰ ਸਟੇਟ ਬਾਰਡਰਸ ਤੇ ਪੈਂਦੇ ਆ, ਜਿਹੜੇ ਸਾਡੇ ਬਾਰਡਰਸ ਹੈ ਵਿਦ ਰਾਜਸਥਾਨ, ਹਰਿਆਣਾ, ਚੰਡੀਗੜ੍ਹ, ਹਿਮਾਚਲ, ਜੇ ਐਂਡ ਕੇ, ਉਸ ਦੇ ਨਾਲ ਸਾਡੇ ਦਸ ਜ਼ਿਲ੍ਹੇ ਪੈਂਦੇ ਆ, ਉਹਦੇ ਵਿੱਚ ਅਸੀਂ ਦੋ ਸੌ ਵੀਹ ਇੰਟਰ ਸਟੇਟ ਨਾਕੇ ਲਾਉਣ ਜਾ ਰਹੇ ਹਾਂ ਤਾਂ ਕਿ ਕੋਈ ਵੀ ਮਾੜਾ ਅਨਸਰ, ਕੋਈ ਵੀ ਖਰਾਬੀ ਕਰਨ ਵਾਲਾ ਅਨਸਰ ਪੰਜਾਬ ਦੇ ਵਿੱਚ ਨਾ ਪ੍ਰਵੇਸ਼ ਕਰ ਸਕੇ। ਪੰਜਾਬ ਪੁਲਿਸ ਦੀ ਲਗਾਤਾਰ ਡਰੱਗ ਟ੍ਰੈਫਿਕਰਸ, ਜਿਹੜੇ ਸ਼ਰਾਬ ਕੱਢਣ ਵਾਲੇ ਹੈ, ਬੂਟਲੇਗਰਸ ਔਰ ਐਂਟੀ ਸੋਸ਼ਲ ਐਲੀਮੈਂਟਸ ਦੇ ਅਗੇਂਸਟ ਸਾਡੇ ਆਪਰੇਸ਼ਨਸ ਚੱਲ ਰਹੇ ਹੈ ਔਰ ਸਾਨੂੰ ਬਹੁਤ ਅੱਛੀ ਕਾਮਯਾਬੀ ਮਿਲ ਰਹੀ ਹੈ। ਸੋ ਪੰਜਾਬ ਪੁਲਿਸ ਦਾ ਇਹ ਰਿਜ਼ੋਲਵ ਹੈ ਕਿ ਇਲੈਕਸ਼ਨਸ ਪੀਸਫੁਲ ਹੋਣ, ਫੇਅਰ ਹੋਣ ਔਰ ਜਿੰਨੇ ਵੀ ਪੋਲੀਟੀਕਲ ਪਾਰਟੀਆਂ ਜਾਂ ਜਿੰਨੇ ਵੀ ਕੰਟੈਸਟ ਕੰਟੈਸਟੈਂਟਸ ਕੰਟੈਸਟ ਕਰ ਰਹੇ ਹਨ, ਉਹਨਾਂ ਨੂੰ ਇੱਕ ਲੈਵਲ ਪਲੇਇੰਗ ਫੀਲਡ ਮੁਹੱਈਆ ਕਰਾਈ ਜਾਵੇ for canvassing and during this election, ਤਾਂ ਕਿ ਇਹ ਜਿਹੜਾ ਸਾਡਾ ਡੈਮੋਕ੍ਰੇਸੀ ਦਾ ਇੱਕ ਤਿਉਹਾਰ ਹੈ, ਫੈਸਟੀਵਲ ਹੈ, ਉਹ ਚੰਗੀ ਤਰ੍ਹਾਂ ਸਾਡਾ ਖਤਮ ਹੋਵੇ। ਔਰ ਮੈਂ ਪੰਜਾਬ ਦੇ ਲੋਕਾਂ ਨੂੰ, ਵੋਟਰਸ ਨੂੰ ਅਪੀਲ ਕਰਾਂਗਾ ਕਿ ਪੰਜਾਬ ਪੁਲਿਸ ਤੁਹਾਡੇ ਨਾਲ ਹੈ। ਜੇ ਕਿਸੇ ਤਰ੍ਹਾਂ ਦੀ ਕੋਈ ਹੈਲਪ ਦੀ ਜ਼ਰੂਰਤ ਹੈ, ਕੋਈ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਸਾਡੇ ਨਾਲ ਸੰਪਰਕ ਕਰੋ ਔਰ ਅਸੀਂ ਤੁਹਾਡੀ ਸੇਵਾ 'ਚ ਚੌਵੀ ਘੰਟੇ ਤਤਪਰ ਹਾਂ। ਅਸੀਂ ਇਨਸ਼ੋਰ ਕਰਾਂਗੇ ਕਿ ਲੋਕਾਂ ਦੀ ਪੀਸ ਔਰ ਜਿਹੜਾ ਅਮਨ ਅਮਾਨ ਉਹ ਸਾਰਾ ਬਣੇ।
ਸਰ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਸਰ ਕਿ ਅਗਰ ਕਿਸੇ ਨੇ ਕੰਪਲੇਂਟ ਕਰਨੀ ਹੈ?
ਸਾਡੇ ਆਲਰੇਡੀ ਇਲੈਕਸ਼ਨ ਦੇ ਵੀ ਹੈਲਪਲਾਈਨ ਨੰਬਰ ਜਾਰੀ ਹੋਇਆ ਹੋਇਆ ਔਰ ਪੰਜਾਬ ਪੁਲਿਸ ਦਾ ਇੱਕ ਹੈਲਪਲਾਈਨ ਨੰਬਰ ਇੱਕ ਇੱਕ ਦੋ ਹੈ, ਇੱਕ ਇੱਕ ਦੋ ਹੈ, ਜਿਸ ਦੇ ਤਹਿਤ ਤੁਸੀਂ ਸਾਡੇ ਤੱਕ ਪਹੁੰਚ ਸਕਦੇ ਹੋ। ਔਰ ਇਸ ਤੋਂ ਇਲਾਵਾ ਜਿਹੜੇ ਜ਼ਿਲ੍ਹੇ ਦੇ ਅਫਸਰਾਂ ਦੇ ਨੰਬਰ ਹੈ, ਉਹ ਵੀ ਅਸੀਂ ਸਰਕੂਲੇਟ ਕਰ ਰਹੇ ਹਾਂ, ਤਾਂ ਕਿ ਲੋਕਾਂ ਨੂੰ ਲੋਕਲ ਐਸਐਚਓ, ਡੀਐਸਪੀ, ਐਸਪੀ ਸਾਰਿਆਂ ਦੇ ਨੰਬਰਸ ਹੋਣ, ਤਾਂ ਕਿ ਉਹ ਜੇ ਕਿਸੇ ਵੀ ਕੋਈ ਪ੍ਰੋਬਲਮ ਆਵੇ, ਕੋਈ ਹੈਲਪ ਦੀ ਜ਼ਰੂਰਤ ਹੈ, ਤੇ ਸਾਡੇ ਨਾਲ ਸੰਪਰਕ ਕਰਨ।
ਸਰ, ਕਿੰਨੇ ਬੂਥ ਆਇਡੈਂਟੀਫਾਈ ਕੀਤੇ ਸਰ, ਸੈਂਸਿਟਿਵ ਵਗੈਰਾ?
ਸਾਡੇ ਪੰਜਾਬ ਦੇ ਵਿੱਚ ਇਸ ਵੇਲੇ ਤਕਰੀਬਨ ਦੋ ਹਜ਼ਾਰ ਤਿੰਨ ਹਜ਼ਾਰ ਇੱਕ ਸੌ ਤਿੰਨ ਵਲਨਰੇਬਲ ਪੋਲਿੰਗ ਲੋਕੇਸ਼ਨਸ ਅਸੀਂ ਆਇਡੈਂਟੀਫਾਈ ਕੀਤੀਆਂ ਔਰ ਜਿਸ ਦੇ ਵਿੱਚ ਅਸੀਂ ਪ੍ਰੋਪਰ ਸਿਕਿਉਰਿਟੀ ਬੰਦੋਬਸਤ ਕਰ ਰਹੇ ਹਾਂ।
ਸਰ, ਉਹ ਹੌਟ ਸੀਟ ਜਿਹੜੀਆਂ ਹੈਗੀਆਂ, ਉੱਥੇ ਕੋਈ ਐਕਸਟਰਾ ਫੋਰਸਸ ਵਗੈਰਾ ਲਗਾਈਆਂ ਜਾਂ
ਕਿੱਥੇ?
ਹੌਟ ਸੀਟਸ ਵਗੈਰਾ ਹੈਗੀਆਂ ਜਿੱਥੇ ਵੀ ਹੈਗੀਆਂ, ਜਿੱਦਾਂ ਲਾਈਕ ਖਡੂਰ ਸਾਹਿਬ ਹੋ ਗਿਆ ਜਾਂ ਹੋਰ ਕਈ ਇਲਾਕੇ ਜਿਹੜੇ ਬਾਰਡਰ ਏਰੀਆ ਸਾਰਾ?
ਅਸੀਂ ਬਿਲਕੁਲ ਪੂਰੀ ਤਰ੍ਹਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸ ਤਰ੍ਹਾਂ ਦਾ ਕੰਟੈਸਟ ਹੈ, ਇਲੈਕਸ਼ਨ ਕਿੱਥੇ ਜ਼ਿਆਦਾ ਸੈਂਸਿਟਿਵ ਹੈ, ਮੈਂ ਤੁਹਾਨੂੰ ਦੱਸਿਆ ਸੰਵੇਦਨਸ਼ੀਲ ਇਲਾਕਿਆਂ ਦੀ ਅਸੀਂ ਪਛਾਣ ਕਰ ਲਈ ਹੈ ਔਰ ਪੁਲਿਸ ਵੱਲੋਂ ਉੱਥੇ ਢੁਕਵੇਂ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ।
ਸਰ, ਕੈਂਡੀਡੇਟਸ ਦਾ ਜਿਹੜਾ ਅ, ਕਿਸਾਨ ਵਿਰੋਧ ਕਰ ਰਹੇ ਆ, ਉਹਨਾਂ ਨੂੰ ਕਿਵੇਂ ਰੋਕ ਰੋਕੂਗੀ ਪੁਲਿਸ?
ਇਹ ਪੰਜਾਬ ਪੁਲਿਸ ਲਈ ਇੱਕ ਵੱਡਾ ਚੈਲੰਜ ਹੈ, ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਕਿਸਾਨ ਵੀਰਾਂ ਨੂੰ ਵੀ ਇਹ ਬੇਨਤੀ ਕੀਤੀ ਹੈ ਕਿ ਇਹ ਇੱਕ ਲੋਕਤੰਤਰ ਦਾ ਜਿਹੜਾ ਇਹ ਫੈਸਟੀਵਲ ਹੈ, ਇਸ ਦੇ ਵਿੱਚ ਇਲੈਕਸ਼ਨ ਕਮਿਸ਼ਨ ਵੱਲੋਂ ਕਲੀਅਰ ਹਦਾਇਤਾਂ ਨੇ ਕਿ ਜਿੰਨੇ ਵੀ ਉਮੀਦਵਾਰ, ਉਹ ਭਾਵੇਂ ਬੀਜੇਪੀ ਦੇ ਆ, ਭਾਵੇਂ ਇੰਡੀਪੈਂਡੈਂਟ ਹੈ ਜਾਂ ਹੋਰ ਕਿਸੇ ਪਾਰਟੀ ਦੇ ਆ, ਸਾਰਿਆਂ ਨੂੰ ਕਨਵੈਸਿੰਗ ਕਰਨ ਦਾ ਪੂਰਾ ਪੂਰਾ ਮੌਕਾ ਮਿਲਣਾ ਚਾਹੀਦਾ ਹੈ। ਸੋ ਕਿਸਾਨਾਂ ਦਾ ਜਿਹੜਾ ਐਗੀਟੇਸ਼ਨ ਹੈ, ਉਹ ਚੱਲ ਰਿਹਾ। ਅਸੀਂ ਹੈਵੀ ਡਿਪਲੋਇਮੈਂਟ ਕਰਦੇ ਹਾਂ, ਉਹਨਾਂ ਨੂੰ ਇੰਗੇਜ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਕਨਫਰੰਟੇਸ਼ਨ ਨਾ ਹੋਵੇ। ਉਹ ਆਪਣੇ ਜਿਹੜਾ ਉਹਨਾਂ ਦਾ ਵਿਰੋਧ ਕਰਨ ਦਾ ਹੱਕ ਹੈ, ਉਸ ਨੂੰ ਜਮਹੂਰੀ ਤਰੀਕੇ ਨਾਲ ਉਸ ਨੂੰ ਲਾਣ, ਕਿਸੇ ਦਾ ਰਸਤਾ ਨਾ ਰੋਕਣ ਜਾਂ ਕੋਈ ਨਾ ਕਰਨ। ਹੈਵੀ ਡਿਪਲੋਇਮੈਂਟ ਕੀਤੀ ਜਾਂਦੀ ਹੈ, ਲੇਕਿਨ ਜਿੱਥੇ ਕਿਤੇ ਕੋਈ ਕਾਨੂੰਨ ਦੀ ਉਲੰਘਣਾ ਕਰਨ ਦੀ ਕੋਸ਼ਿਸ਼ ਕਰੇ ਤੇ ਫਿਰ ਪੰਜਾਬ ਪੁਲਿਸ ਵੱਲੋਂ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਜਾਂਦਾ।
ਸਰ, ਜਿਵੇਂ ਚੁਣਾ ਜਿਵੇਂ ਚੁਣਾ।
ਸਰ, ਇਲੈਕਸ਼ਨ ਦੇ ਨੇੜੇ ਅ, ਨਸ਼ੇ ਨੂੰ ਕਾਫੀ ਸਪਲਾਈ ਦਾ ਜ਼ੋਰ ਦਿੱਤਾ ਜਾਂਦਾ ਹਰ ਪਾਸੇ, ਕੁਝ ਦਿਨ ਪਹਿਲਾਂ ਹੀ, ਉਹਦੇ ਲਈ ਕੀ ਪ੍ਰਬੰਧ ਕੀਤੇ ਗਏ?
ਸਪਲਾਈ ਦਾ
ਜਿਵੇਂ ਦਾਰੂ ਸਪਲਾਈ ਕੀਤੀ ਜਾਂਦੀ ਘਰਾਂ 'ਚ ਵੋਟਾਂ ਨੂੰ ਖਿੱਚਣ ਲਈ, ਪੂਰੇ ਆਮ ਨਸ਼ੇ ਨੂੰ ਕੀਤਾ ਜਾਂਦਾ।
ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਪੰਜਾਬ ਪੁਲਿਸ ਵੱਲੋਂ ਇਹ ਇੱਕ ਮੁਹਿੰਮ ਚੱਲ ਰਹੀ ਹੈ ਔਰ ਜਿਸ ਦੇ ਵਿੱਚ ਅਸੀਂ ਬਹੁਤ ਸਾਰੀ ਸ਼ਰਾਬ, ਡਰੱਗਸ, ਪੈਸਾ ਰਿਕਵਰ ਕੀਤਾ ਹੈ। ਔਰ ਹੁਣੇ ਇੱਕ ਸਰਵੇ ਹੋਇਆ ਸੀਗਾ, ਜਿਹੜੀ ਰਿਪੋਰਟ ਆਈ ਸੀ, ਪੰਜਾਬ ਹਿੰਦੁਸਤਾਨ ਦਾ, ਹਾਲਾਂਕਿ ਛੋਟਾ ਸਟੇਟ ਹੈ, ਚੌਥੇ ਨੰਬਰ ਤੇ ਸਭ ਤੋਂ ਵੱਡਾ ਸਾਡੀ ਰਿਕਵਰੀਜ਼ ਪੰਜਾਬ ਪੁਲਿਸ ਦੀਆਂ ਨੇ। ਸੋ ਅਸੀਂ ਪੂਰੀ ਤਰ੍ਹਾਂ ਅਲਰਟ ਹਾਂ, ਚੌਕਸ ਹਾਂ ਔਰ ਕਿਸੇ ਵੀ ਕਿਸਮ ਦੀ ਮੈਲ ਪ੍ਰੈਕਟਿਸ ਨੂੰ ਅਸੀਂ ਪਰਮਿਟ ਨਹੀਂ ਕਰਾਂਗੇ।